ਬਹੁਤ ਸੋਹਣੇ ਡਿਜ਼ਾਈਨ ਆਏ ਨੇ ਜੀ ਕਾਟਨ ਦੇ ਵਿੱਚ, ਕਾਟਨ ਦੇ ਦੁਪੱਟੇ ਨਾਲ। ਕਾਟਨ ਦਾ ਦੁਪੱਟਾ ਦੇਖੋ ਜੀ ਕਿੰਨਾ ਸੋਹਣਾ ਬੰਦੇ ਇਹਦਾ ਦੁਪੱਟਾ ਬਣਿਆ, ਕਾਟਨ ਦਾ ਦੁਪੱਟਾ ਜੀ। ਪ੍ਰਿੰਟ ਬਾਟਮ ਆਊਗੀ, ਬਹੁਤ ਸ਼ਾਨਦਾਰ ਪ੍ਰਿੰਟ ਸ਼ਰਟ ਆਊਗੀ। ਦੇਖੋ ਜੀ, ਜਿਹੜਾ ਕਲਰ ਪਸੰਦ ਆ ਉਹਨੂੰ ਜਲਦੀ ਸਕਰੀਨਸ਼ਾਟ ਲਈ ਚਲੋ। ਫਸਟ ਕਲਰ ਆ ਗਿਆ ਜੀ ਰਾਮਾ ਗ੍ਰੀਨ ਫਰੋਜੀ। ਨੈਕਸਟ ਦੇਖੋ ਜੀ, ਕਲਰ ਬਹੁਤ ਸੋਹਣੇ ਆਉਣਗੇ, ਯੈਲੋ ਦੇ ਵਿੱਚ ਆ ਗਿਆ। ਦੇਖੋ ਜੀ, ਬਹੁਤ ਸੋਹਣਾ ਕਲਰ ਹੈ। ਦੁਪੱਟਾ ਦੇਖੋ ਜੀ ਕਿੰਨਾ ਸ਼ਾਨਦਾਰ ਦੁਪੱਟਾ ਆਊਗਾ ਜੀ, ਬਹੁਤ ਸੋਹਣਾ ਜੀ। ਬਾਟਮ ਪ੍ਰਿੰਟ ਆ ਗਈ, ਬਹੁਤ ਸੋਹਣਾ ਅਲਟੀਮੇਟ ਪੀਸ ਬਣਿਆ ਹੋਇਆ ਜੀ। ਦੇਖੋ, ਜਲਦੀ ਜਲਦੀ ਡਿਜ਼ਾਈਨ ਦੇਖੀ ਚਲੋ, ਬੁੱਕ ਕਰ ਚਲੋ। ਜਿਹੜਾ ਇਹ ਤੋਂ ਨੈਕਸਟ ਆਊਗਾ ਪਿੰਕ ਕਲਰ। ਦੇਖੋ ਜੀ, ਬਹੁਤ ਸੋਹਣੇ ਸੋਹਣੇ ਕਲਰ ਨੇ ਜੀ। ਜਿਹੜਾ ਕਲਰ ਪਸੰਦ ਲੱਗਦਾ ਉਹਨੂੰ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ ਜੀ। ਬਹੁਤ ਸੋਹਣੇ, ਸਿਰਫ 500 ਰੁਪਏ ਸੂਟ ਕਰਤਾ ਜੀ, ਸਿਰਫ 500 ਰੁਪਏ ਦਾ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਲਓ। 500 ਰੁਪਏ ਦੇ ਵਿੱਚ ਕਾਟਨ ਦੁਪੱਟੇ ਸੂਟ ਦੀ ਸੇਲ ਲੱਗ ਗਈ ਜੀ। ਬਹੁਤ ਸੋਹਣੇ ਡਿਜ਼ਾਈਨ ਨੇ ਜੀ। ਗਰਮੀ ਵਾਲਾ ਕੱਪੜਾ ਪਿਓਰ ਕਾਟਨ ਦਾ ਜੀ, ਪਿਓਰ ਕਾਟਨ ਦਾ ਸੂਟ ਹੈ। ਗ੍ਰੇ ਸ਼ੇਡ ਆ ਗਿਆ। ਨੈਕਸਟ ਯੈਲੋ ਦੇ ਵਿੱਚ ਆ ਗਿਆ, ਨਵਾਂ ਡਿਜ਼ਾਈਨ ਆ ਗਿਆ। ਦੇਖੋ ਜੀ, ਬਹੁਤ ਸੋਹਣੇ ਸੋਹਣੇ ਸੂਟ ਨੇ। ਪ੍ਰਿੰਟ ਬਾਟਮ ਆ, ਪ੍ਰਿੰਟ ਦੁਪੱਟਾ ਜੀ। ਦੁਪੱਟਾ ਦੇਖੋ ਕਿੰਨਾ ਸੋਹਣਾ ਦੁਪੱਟਾ ਬਣਿਆ। ਪ੍ਰਿੰਟ ਬਾਟਮ ਆ ਗਈ, ਪ੍ਰਿੰਟ ਸ਼ਰਟ ਆ ਗਈ। ਬਹੁਤ ਸੋਹਣੇ ਡਿਜ਼ਾਈਨ ਨੇ ਜੀ। ਨੈਕਸਟ ਫਰੋਜੀ ਡਿਜ਼ਾਈਨ ਆ ਗਿਆ। ਦੇਖੋ ਜੀ, ਬਹੁਤ ਸੋਹਣਾ ਬਾਟਮ ਆ ਗਈ, ਦੁਪੱਟਾ ਪ੍ਰਿੰਟ ਦੇਖੋ ਜੀ ਕਿੰਨਾ ਸੋਹਣਾ ਦੁਪੱਟਾ ਬਣਿਆ ਹੈਗਾ। ਪ੍ਰਿੰਟ ਸ਼ਰਟ ਆ ਗਈ, ਬਹੁਤ ਸੋਹਣੇ। ਸਿਰਫ 5-500 ਰੁਪਏ ਸੂਟ ਹੈ ਜੀ। ਸਿਰਫ 500 ਰੁਪਏ ਦੀ ਰੇਂਜ ਦੇ ਵਿੱਚ ਸੇਲ ਮੇਲਾ ਚੱਲ ਪਿਆ ਜੀ। ਸਿਰਫ ਕਾਟਨ ਦੁਪੱਟਾ ਦਾ 500 ਰੁਪਏ ਦਾ ਜੀ। ਡਿਜ਼ਾਈਨ ਬਹੁਤ ਪਿਆਰੇ ਨੇ, ਗਰਮੀ ਵਾਲੇ ਸੂਟ ਨੇ, ਪਿਓਰ ਕਾਟਨ ਦੇ ਸੂਟ, ਪ੍ਰਿੰਟ ਬਾਟਮ, ਪ੍ਰਿੰਟ ਦੁਪੱਟਾ, ਪ੍ਰਿੰਟ ਸ਼ਰਟ, ਸਿਰਫ 500 ਰੁਪਏ ਦਾ ਜੀ। ਨੈਕਸਟ ਦੇਖੋ ਜੀ, ਕਿੰਨੇ ਸੋਹਣਾ ਆਰਟੀਕਲ ਹੈ, ਯੈਲੋ ਕਲਰ ਦੇ ਉੱਪਰ ਹੈ ਜੀ। ਪ੍ਰਿੰਟ ਬਾਟਮ ਆ ਗਈ, ਪ੍ਰਿੰਟ ਦੁਪੱਟਾ ਆ ਗਿਆ ਜੀ। ਬਹੁਤ ਸੋਹਣਾ ਸੂਟ ਹੈ, ਸਿਰਫ 500 ਰੁਪਏ ਦਾ ਜੀ। ਨੈਕ ਤੇ ਬਟਨ ਲੱਗੇ ਹੋਏ ਨੇ, ਸਿਰਫ 500 ਰੁਪਏ ਦਾ ਸੇਲ ਮੇਲਾ ਜੀ। ਨੈਕਸਟ ਦੇਖੋ ਜੀ, ਬਹੁਤ ਸੋਹਣਾ ਕਲਰ ਆ ਗਿਆ, ਸਿਰਫ 500 ਰੁਪਏ ਦਾ ਸੂਟ ਦੁਪੱਟਾ ਜੀ। ਕਾਟਨ ਦੁਪੱਟਾ ਆਊਗਾ, 500 ਰੁਪਏ ਦਾ ਸੂਟ ਆ, ਪ੍ਰਿੰਟ ਬਾਟਮ, ਪ੍ਰਿੰਟ ਸ਼ਰਟ ਹੈ ਜੀ। ਬਹੁਤ ਸ਼ਾਨਦਾਰ ਸੂਟ ਹੈ, ਗਰਮੀ ਵਾਲੇ ਸੂਟ ਨੇ ਪਿਓਰ ਕਾਟਨ ਦੇ ਜੀ। ਜਲਦੀ ਜਲਦੀ ਸਕਰੀਨਸ਼ਾਟ ਲਈ ਚੱਲੋ, ਬੁੱਕ ਕਰੀ ਚੱਲੋ ਜੀ। Online payment.